ਹਾਂਜੀ, ਪਿੰਡ ਹੌਜ਼ ਗੰਧੜ ਆਏ ਹੋ, ਕੀ ਕਹਿਣਾ ਚਾਹੋਗੇ?
ਹੌਜ਼ ਗੰਧੜ ਵਿਖੇ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਜਗਦੀਪ ਸਿੰਘ kakabrar ਜੀ ਦੇ ਹੱਕ ਵਿੱਚ, ਜੋ ਲੋਕ ਸਭਾ ਫਿਰੋਜ਼ਪੁਰ ਅ, ਤੋਂ ਚੋਣ ਲੜ ਰਹੇ ਨੇ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਆ ਔਰ ਪਿੰਡ ਦੇ ਜਿਹੜੇ ਵਿਚਾਲੇ ਬੈਠ ਕੇ ਅ, ਆਮ ਜਿਹੜੇ ਲੋਕਾਂ ਸਾਰਿਆਂ ਨੂੰ ਵੀ ਮਿਲੇ ਆ ਔਰ ਸਾਰਿਆਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ। ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਸਾਥ ਦਿੱਤਾ, ਇਸ ਵਾਰ ਸਾਥ ਦੇਣ। ਆਪਾਂ ਸਾਰੇ ਜਿਹੜੇ ਆਪਣੇ ਐਮਪੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਅ, ਜਿਹੜੇ ਕੈਂਡੀਡੇਟ ਨੇ ਜਿਤਾ ਕੇ, ਵੋਟਾਂ ਪਾ ਕੇ ਲੋਕ ਸਭਾ ਭੇਜੀਏ। ਜਿਹੜੀਆਂ ਲੋਕ ਸਭਾ ਦੇ ਵਿੱਚ ਮੁੱਦੇ ਨੇ, ਪੰਜਾਬ ਦੇ ਬਹੁਤ ਸਾਰੇ ਫੰਡ ਰੁਕੇ ਪਏ ਨੇ, ਜਿਵੇਂ ਕੋਈ ਮਕਾਨਾਂ ਦਾ ਫੰਡ ਹੈ, ਆਪਣੀਆਂ ਸੜਕਾਂ ਦਾ ਫੰਡ ਹੈ, ਕੋਈ ਹੋਰ ਜਿਹੜੇ ਫੰਡ ਨੇ, ਉਹ ਆਪਣੇ ਐਮਪੀ ਜਾ ਕੇ ਉੱਥੇ ਆਵਾਜ਼ ਚੱਕਣਗੇ ਤੇ ਜਿਹੜੇ ਫੰਡ ਨੇ ਪਾਸ ਕਰਾ ਕੇ ਲਿਆਉਣਗੇ। ਜਿਵੇਂ ਤੁਸੀਂ ਦੇਖਿਆ ਹੋਣਾ, ਮਾਤਾ ਜੀ ਹੁਣੇ ਮਿਲੇ, ਉਹਨਾਂ ਦੇ ਮਕਾਨ ਨੇ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜਿਹੜੇ ਅ, ਪਾਸ ਹੋਏ ਹੋਏ ਨੇ, ਜਿਨ੍ਹਾਂ ਦੇ ਅ, ਕੇਂਦਰ ਸਰਕਾਰ ਵੱਲੋਂ ਪੇਮੈਂਟਾਂ ਨਹੀਂ ਆ ਰਹੀਆਂ, ਰੋਕੀਆਂ ਹੋਈਆਂ ਨੇ। ਇਹੋ ਜਿਹੇ ਮੁੱਦੇ ਨੇ ਜਿਹੜੇ ਸਾਡੇ ਲੋਕ ਸਭਾ ਦੇ ਜਿਹੜੇ ਐਮਪੀ ਜਿੱਤ ਕੇ ਜਾਣਗੇ, ਉੱਥੇ ਜਾ ਕੇ ਮੁੱਦਾ ਚੱਕਣਗੇ। ਬਾਕੀ ਤੁਸੀਂ ਵੇਖਿਆ ਹੀ ਹੈ, ਲੋਕਾਂ ਦੇ ਵਿੱਚ ਬੈਠ ਕੇ ਅਸੀਂ ਲੋਕਾਂ ਦੀ ਗੱਲ ਸੁਣਦੇ ਆ। ਕੋਈ ਮਰਜ਼ੀ ਆਉਂਦਾ, ਸਾਨੂੰ ਬਾਂਹ ਤੋਂ ਫੜ ਕੇ ਜਿੱਥੇ ਮਰਜ਼ੀ ਲਿਜਾ ਸਕਦਾ ਹੈ, ਕੋਈ ਗੱਲ ਕਰ ਸਕਦਾ ਹੈ। ਨਹੀਂ ਤਾਂ ਪਿਛਲੀਆਂ ਸਰਕਾਰਾਂ 'ਚ ਤੁਸੀਂ ਦੇਖਿਆ, ਕੋਈ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ ਸੀਗਾ, ਉਹਨਾਂ ਦੇ ਗਨਮੈਨ ਨੇੜੇ ਨਹੀਂ ਲੱਗਣ ਦਿੰਦੇ ਕਿਸੇ ਨੂੰ। ਇਹੀ ਵੇਖੋ ਖੂਬਸੂਰਤੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਅਸੀਂ ਹਰ ਇੱਕ ਦੀ ਗੱਲ ਸੁਣਦੇ ਹਾਂ। ਹੁਣ ਜਿਵੇਂ ਜਿਵੇਂ ਸਾਨੂੰ ਲੋਕਾਂ ਨੇ, ਨੌਜਵਾਨਾਂ ਨੇ ਕੋਈ ਆਪਦੀਆਂ ਗੱਲਾਂ ਦੱਸੀਆਂ, ਜਿਵੇਂ ਪੀ ਆਪਣੇ ਅ, ਨਹਿਰੀ ਪਾਣੀ ਦਾ ਮੈਟਰ ਸੀਗਾ, ਉਹ ਅਜੇ ਚੰਗੀ ਤਰ੍ਹਾਂ ਖਟਾਈ ਜਿਹਦੀ ਨਹੀਂ ਹੋਈ ਨਹਿਰ ਦੀ, ਜਿਸ ਕਰਕੇ ਪਾਣੀ ਨਹੀਂ ਆ ਰਿਹਾ ਸੀ। ਐਕਸੀਅਨ ਦੀ ਡਿਊਟੀ ਲਗਾਈ ਹੈ, ਐਸਡੀਓ ਸਾਹਿਬ ਨੂੰ ਇੱਥੇ ਭੇਜੋ, ਜ਼ਿਮੀਂਦਾਰਾਂ ਨਾਲ ਗੱਲ ਕਰਕੇ ਕਿਸ ਤਰ੍ਹਾਂ ਉਹ ਪਾਣੀ ਚਾਹੁੰਦੇ ਨੇ ਤੇ ਉਸ ਤਰ੍ਹਾਂ ਉਹਨਾਂ ਦੇ ਜਿਹੜਾ ਪਾਣੀ ਭੇਜਿਆ ਜਾਵੇ। ਜਾਂ ਹੋਰ ਕੋਈ ਮੁੱਦੇ ਨੇ, ਜਿਵੇਂ ਨੌਜਵਾਨਾਂ ਦਾ ਗਰਾਊਂਡ ਦਾ ਮੁੱਦਾ ਸੀ, ਉਹ ਏਡੀਸੀ ਸਾਹਿਬ ਨੂੰ ਫੋਨ ਕੀਤਾ ਕਿ ਇਹਨਾਂ ਚੋਣਾਂ ਤੋਂ ਬਾਅਦ, ਚੋਣ ਜਾਬਤੇ ਤੋਂ ਬਾਅਦ ਇਹਨਾਂ ਦਾ ਜਿਹੜਾ ਗਰਾਊਂਡ ਹੈ ਉਹਦਾ ਮਤਾ ਪਾ ਕੇ ਔਰ ਉਹ ਜੇ ਕੰਮ ਹੈ ਜਿਹੜਾ ਪਾਸ ਕੀਤਾ ਜਾਵੇ। ਇਹੋ ਜਿਹੇ ਕੋਈ ਵੀ ਕੰਮ ਸਾਨੂੰ ਲੋਕ ਦੱਸਦੇ ਨੇ, ਮੌਕੇ ਤੇ ਹੀ ਅਸੀਂ ਆਪਦਾ ਅਫਸਰਾਂ ਦੀ ਡਿਊਟੀ ਲਗਾਉਂਦੇ ਹਾਂ।
ਅ, ਸਰ, ਅ, ਗੱਲ ਕੀਤੀ ਤੁਸੀਂ ਸ਼ੇਰ ਸਿੰਘ ਘੁਬਾਇਆ ਦੀ ਵੀ ਗੱਲ ਕੀਤੀ ਹੈ, ਕੀ ਲੱਗਦਾ ਹੈ ਅ, ਰਾਏ ਸਿੱਖ ਕਮਿਊਨਿਟੀ ਉਹਨਾਂ ਦੇ ਅ, ਹੱਕ ਵਿੱਚ ਨਹੀਂ ਉਤਰ ਸਕਦੀ?
ਦੇਖੋ ਜੀ, ਉਸ ਉਸ ਤਰ੍ਹਾਂ ਗੱਲ ਕਰੀਏ ਤਾਂ ਮੈਂ ਵੀ ਉਸੇ ਕਮਿਊਨਿਟੀ ਨਾਲ ਬਿਲੋਂਗ ਕਰਦਾ ਤੇ ਲੋਕ ਸਾਡੇ ਨਾਲ ਨੇ।
ਜੀ।
ਹੁਣ ਵੇਖੋ, ਜਦੋਂ ਹੜ੍ਹ ਦਾ ਸਮਾਂ ਸੀਗਾ, ਜਦੋਂ ਹੜ੍ਹ ਆਏ ਤਾਂ ਮੈਂ ਘਰ-ਬਾਰ ਛੱਡ ਕੇ, ਸਾਰਾ ਪਰਿਵਾਰ ਛੱਡ ਕੇ ਆਪਦੇ ਉਹਨਾਂ ਪਰਿਵਾਰਾਂ ਦੇ ਵਿੱਚ ਰਿਹਾ ਜਿਨ੍ਹਾਂ ਤੇ ਮੁਸੀਬਤ ਆਈ ਸੀ।
ਜੀ।
ਅ, ਬੇੜੀਆਂ ਤੇ ਜਾ ਕੇ ਉਹਨਾਂ ਪਰਿਵਾਰਾਂ ਨੂੰ, ਜਿਹੜੇ ਉਹ ਜਿਹੜੇ ਪੰਦਰਾਂ ਵੀਹ ਪਿੰਡ ਸੀਗੇ ਅ, ਜਿਹੜੇ ਜਿਨ੍ਹਾਂ ਦਾ ਕਨੈਕਟ ਟੁੱਟ ਗਿਆ ਸੀ, ਦੋ ਮਹੀਨੇ ਉਹਨਾਂ ਪਿੰਡਾਂ ਦੇ ਵਿੱਚ ਰਹੇ ਆ। ਬੇੜੀਆਂ ਦੇ ਉੱਪਰ ਜਾ ਕੇ ਉਹਨਾਂ ਤੱਕ ਰਾਸ਼ਨ ਪਹੁੰਚਾਉਂਦੇ ਰਹੇ ਆ, ਜਿਹੜੀ ਪਸ਼ੂ ਵਾਲੀ ਫੀਡ ਪਹੁੰਚਾਉਂਦੇ ਰਹੇ ਆ, ਲੰਗਰ ਪਹੁੰਚਾਉਂਦੇ ਰਹੇ ਆ। ਪੀਣ ਵਾਲਾ ਪਾਣੀ ਖਰਾਬ ਹੋ ਗਿਆ ਸੀ, ਪੀਣ ਵਾਲਾ ਪਾਣੀ ਪਹੁੰਚਾਉਂਦੇ ਰਹੇ ਆ। ਜਿਹੜੀ ਬਿਜਲੀ ਉੱਥੋਂ ਕਈ ਵਾਰ ਖਰਾਬ ਹੋ ਜਾਂਦੀ ਸੀ, ਉਹ ਜਿਹੜੇ ਉਹਨਾਂ ਮੁਲਾਜ਼ਮਾਂ ਨੂੰ, ਬਿਜਲੀ ਦੇ ਮੁਲਾਜ਼ਮਾਂ ਨੂੰ ਲਿਜਾ ਕੇ ਪਾਣੀ ਦੇ ਵਿੱਚ ਉਹ ਖੰਭੇ ਜਿਹੜੇ ਚਕਵਾ ਕੇ, ਉਹਨਾਂ ਦੀਆਂ ਤਾਰਾਂ ਪਵਾ ਕੇ ਉਹਨਾਂ ਦੀ ਬਿਜਲੀ ਚਲਵਾਉਂਦੇ ਰਹੇ ਆ। ਇਹੋ ਜਿਹੇ ਸਾਰੀ ਜਿਹੜਾ ਸੇਵਾ ਕਰਦੇ ਰਹੇ ਆ। ਤੇ ਮੈਂ ਕੱਲ੍ਹ ਗਿਆ ਸੀ ਉਹਨਾਂ ਪਿੰਡਾਂ ਦੇ ਵਿੱਚ, ਲੋਕਾਂ ਨੇ ਮੈਨੂੰ ਕਿਹਾ, ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ ਸੀਗਾ ਹੜ੍ਹ ਦੇ ਵਿੱਚ, ਜਿੱਥੇ ਤੁਸੀਂ ਕਹੋਗੇ ਅਸੀਂ ਉੱਥੇ ਵੋਟ ਪਾਵਾਂਗੇ, ਅਸੀਂ ਕਿਸੇ ਨੂੰ ਨਹੀਂ ਵੇਖਣਾ, ਭਾਵੇਂ ਸ਼ੇਰ ਸਿੰਘ ਸਾਡਾ ਰਿਸ਼ਤੇਦਾਰ ਹੈ। ਉਹਨਾਂ ਨੇ ਕਿਹਾ ਕਿ ਸ਼ੇਰ ਸਿੰਘ ਘੁਬਾਇਆ ਰਿਸ਼ਤੇਦਾਰ ਹੈ ਸਾਡਾ, ਉਹ ਬੇੜੀ ਤੇ ਚੜ੍ਹ ਕੇ ਸਾਡਾ ਪਤਾ ਲੈਣ ਤੱਕ ਨਹੀਂ ਆਇਆ, ਸਾਡਾ ਪਤਾ ਹੀ ਲੈ ਲੈਂਦਾ ਇੰਨਾ ਹੀ ਬਹੁਤ ਸੀਗਾ। ਤੇ ਕਹਿੰਦੇ ਹੁਣ ਅਸੀਂ ਕਿਸੇ ਨੂੰ ਨਹੀਂ ਵੋਟ ਪਾਣੀ, ਆਪਦੇ ਸਭ ਬਗਾਨੇ ਨੇ, ਜਿਹੜਾ ਸਾਡੀ ਸੇਵਾ ਕਰਦਾ ਦਿਨ ਰਾਤ, ਸਾਡੇ ਤੱਕ ਦੁੱਖ ਤਕਲੀਫ ਦੇ ਵਿੱਚ ਕੰਮ ਦਿੰਦਾ, ਅਸੀਂ ਉਹਦੇ ਨਾਲ ਆ।
ਪਿੰਡਾਂ ਜਾਂਦੇ ਹੋ, ਕਿਤੇ ਕਿਤੇ ਅ, ਤਿੱਖੀ ਨੋਕ ਝੋਕ ਵੀ ਵੇਖਣ ਨੂੰ ਮਿਲਦੀ। ਕੀ ਲੱਗਦਾ ਕਿ ਥੋੜੇ ਕੰਮ ਰਹਿ ਗਏ ਨੇ ਜੋ ਹੋਣੇ ਚਾਹੀਦੇ ਸੀ ਪਹਿਲਾਂ?
ਕਿਵੇਂ ਕਰਾ ਲੈਂਦੇ? ਪੰਚਾਇਤ ਹੀ ਸਾਡੀ ਨਹੀਂ ਹੈ। ਪੰਚਾਇਤਾਂ ਨੇ ਬੜੇ ਇੱਥੇ ਮਸਲੇ ਜਿਹੜੇ ਖਰਾਬ ਕੀਤੇ ਹੋਏ ਨੇ। ਅੜੀਆਂ ਮੇਰੇ ਤੋਂ ਕਿਸੇ ਨਾਲ ਅੜੀ ਨਹੀਂ। ਹੁਣ ਜੇ ਮੈਂ ਪਿੱਛੇ ਫ- ਫਤਿਹਗੜ੍ਹ ਪਿੰਡ ਗਿਆ, ਫਤਿਹਗੜ੍ਹ ਦੀ ਪੰਚਾਇਤ ਮੇਰੇ ਕੋਲ ਆਈ, ਉਹਨਾਂ ਨੂੰ ਮੈਂ ਬੁਲਾਇਆ ਕਿ ਸਾਡੇ ਕੋਲ ਆ ਕੇ ਦੱਸੋ, ਤੁਹਾਡੇ ਪਿੰਡ ਦੇ ਕੰਮ ਬਹੁਤ ਸਾਰੇ ਹੋਣੇ, ਸਾਨੂੰ ਮਤੇ ਪਾ ਕੇ ਦਿਓ। ਉਹਨਾਂ ਨੇ ਸਾਨੂੰ ਮਤੇ ਪਾ ਕੇ ਦਿੱਤੇ, ਮੈਂ ਕੰਮ ਪਾਸ ਕਰਵਾਏ। ਹੁਣ ਤੁਹਾਡੇ ਪਿੰਡ ਦੀ ਗੱਲ ਹੈ, ਇਸ ਹੌਜ਼ ਗੰਧੜ ਦੀ, ਮੇਰੇ ਕੋਲ ਖਾਲਿਆਂ ਦੇ ਕੰਮ ਆਏ, ਉਹ ਖਾਲੇ ਮੇਰੇ ਅੰਡਰ ਨੇ, ਮੈਂ ਬਣਵਾ ਸਕਦਾ, ਫੰਡ ਉੱਪਰੋਂ ਲਿਆ ਸਕਦਾ। ਉਹ ਜਿਹੜੇ ਫੰਡ ਨੇ ਇਹਨਾਂ ਦੇ ਇਸ ਪਿੰਡ ਦੇ ਵਿੱਚ ਬਹੁਤ, ਤੁਹਾਨੂੰ ਦੱਸਿਆ ਹੀ ਹੈ ਮੈਂ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਅਹ, ਕੀਮਤ ਦੇ ਵਿੱਚ ਉਹ ਇਸ ਪਿੰਡ ਦੇ ਖਾਲੇ ਪਾਸ ਕਰਾਏ ਨੇ, ਸਕੂਲ ਦੇ ਕੰਮ ਕਰਾਏ ਨੇ। ਪਰ ਜਿਹੜੇ ਕਈ ਕੰਮ ਨੇ ਅਹ, ਸੜਕਾਂ ਦੇ, ਪਿੰਡ ਦੀਆਂ ਸੜਕਾਂ ਨੇ, ਨਾਲੀਆਂ ਦੇ ਵਿੱਚ ਮਤਿਆਂ ਦੀ ਲੋੜ ਪੈਂਦੀ ਪੰਚਾਇਤ ਦੇ। ਪੰਚਾਇਤ ਨੇ ਕੋਈ ਮਤਾ ਹੀ ਨਹੀਂ ਪਾ ਕੇ ਸਾਨੂੰ ਦਿੱਤਾ ਦੋ ਸਾਲਾਂ ਦੇ ਵਿੱਚ, ਤਾਂ ਅਸੀਂ ਕੰਮ ਕੀ ਕਰਾਉਂਦੇ? ਹੁਣ ਜਿਹੜੀਆਂ ਪੰਚਾਇਤਾਂ ਭੰਗ ਹੋ ਗਈਆਂ ਨੇ, ਪ੍ਰਬੰਧਕ ਲੱਗ ਚੁੱਕੇ ਨੇ। ਆ ਚੋਣਾਂ ਤੋਂ ਬਾਅਦ ਜਿੰਨੇ ਵੀ ਕੰਮ ਹੋਣ ਵਾਲੇ ਨੇ, ਅਸੀਂ ਲੋਕ ਸੱਚੇ ਨੇ, ਲੋਕਾਂ ਨੇ ਤਾਂ ਸਾਨੂੰ ਪੁੱਛਣਾ। ਦੇਖੋ, ਸਾਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਪਰ ਪੰਚਾਇਤ ਦਾ ਵੀ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ ਕਿ ਸਾਡਾ ਸਾਥ ਦੇ ਸਰਕਾਰ ਦਾ। ਉਹ ਪੰਚਾਇਤ ਦੀ ਜਿਹੜੀ ਨਾਕਾਮੀ ਰਹੀ ਹੈ, ਉਹ ਬਸ ਕਮੀ ਰਹਿ ਗਈ। ਹੁਣ ਪ੍ਰਬੰਧਕ ਲੱਗ ਗਏ ਨੇ, ਜਿਹੜੀਆਂ ਕਮੀਆਂ ਰਹਿ ਗਈਆਂ ਨੇ ਉਹ ਹੁਣ ਅਸੀਂ ਬੜਾ ਜਲਦੀ ਜਿਹੜਾ ਤਿੰਨ ਚਾਰ ਮਹੀਨਿਆਂ 'ਚ ਹੀ ਪੂਰੀਆਂ ਕਰ ਦਿਆਂਗੇ।
ਆਮ ਆਦਮੀ ਪਾਰਟੀ ਦਾ ਕਿਸ ਨਾਲ ਮੁਕਾਬਲਾ, ਕਿਸ ਨਾਲ ਮੰਨਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦਾ ਮੁਕਾਬਲਾ, ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਹੈ, ਬਾਕੀ ਤਿੰਨੇ ਪਾਰਟੀਆਂ ਦੂਜੇ ਨੰਬਰ ਦੀ ਲੜਾਈ ਲੜ ਰਹੀਆਂ ਨੇ। ਆਮ ਆਦਮੀ ਪਾਰਟੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਤੁਸੀਂ ਸੁਣਿਆ ਹੀ ਹੋਣਾ, ਮੈਂ ਮਾਈਕ ਦੇ ਵਿੱਚ ਸਾਰਾ ਦੱਸਿਆ ਹੀ ਹੈ, ਦੋ ਸਾਲਾਂ ਦੇ ਵਿੱਚ ਕਿੰਨੇ ਰਿਕਾਰਡ ਤੋੜ ਕੰਮ ਕੀਤੇ ਨੇ। ਪਹਿਲਾ ਕੰਮ ਜਿਹੜਾ ਸਾਰਿਆਂ ਨਾਲੋਂ ਵੱਡਾ, ਜਿਹੜਾ ਪੰਜ ਹਜ਼ਾਰ ਰੁਪਇਆ ਲੋਕਾਂ ਨੂੰ ਦਿੱਤਾ ਹੈ, ਉਹ ਕਿਸ ਤਰ੍ਹਾਂ ਦਿੱਤਾ? ਬਿਜਲੀ ਮਾਫੀ ਕੀਤੀ ਹੈ ਪੰਜ ਹਜ਼ਾਰ ਦੀ, ਉਸ ਤੋਂ ਲੋਕ ਬੜੇ ਖੁਸ਼ ਨੇ, ਨੌਕਰੀਆਂ ਮਿਲੀਆਂ ਨੇ। ਇਸ ਤਰ੍ਹਾਂ ਦੇ ਹੋਰ ਵੀ ਅਨੇਕਾਂ ਕੰਮ ਹੋਏ ਨੇ।
ਜੀ।